ਬੋਲੋ ਪੁੱਤ
ਭਰਾ ਨੂੰ
ਰੰਗੀਆਂ ਪਿੰਡ ਚੱਲ ਕਿੱਥੇ ਆ ਬਈ?
ਹਾਂ ਤੇਰੇ ਤੋਂ ਚੱਲ ਕੇ ਵੇ ਤੇਰੇ ਤੇ ਰੁਕਣੀ ਏ,
ਤੇਰੇ ਤੋਂ ਚੱਲ ਕੇ ਵੇ ਤੇਰੇ ਤੇ ਮੁਕਣੀ ਏ।
ਓ ਜੇ ਤੇਥੋਂ ਨਾ ਹੋਈ ਜਿੰਦ ਮੇਰੀ ਮੁੱਕਣੀ ਏ।
ਤੋਂ ਨਾ ਹੋਈ ਜਿੰਦ ਮੇਰੀ ਮੁੱਕਣੀ ਏ।
ਤੇਰੇ ਬਿਨ ਜਿੰਦ ਮੇਰੀ, ਤੇਰੇ ਬਿਨ ਜਿੰਦ ਮੇਰੀ ਮਿੱਟੀ ਦੀ ਢੇਰੀ ਏ। ਕੋਈ ਹੋਰ ਨਾ ਸੁਣ ਲੈ ਗੱਲ ਤੇਰੀ ਮੇਰੀ ਏ।
ਇਹਨੂੰ ਇੱਥੇ ਬਿਠਾਇਓ ਪੁੱਤ, ਬੈਠੋ ਚੌਂਕੜਾ ਮਾਰ ਕੇ। ਇਹੋ ਜਿਹਾ ਕਿਸੇ ਨੇ ਹੱਥ ਪਾਇਆ ਜੜੇ ਪੱਟਤੀ ਇਹਦੀ, ਕੋਈ ਮਾੜੀ ਮੋਟੀ ਚੀਜ਼ ਨਹੀਂ ਵੀ ਇਹਦੀ ਜੜੇ ਪੱਟ ਕੇ ਸੁੱਟਤੀ ਕਰ ਫਿਰ ਜਾ।
ਬਾਬਾ ਤੇਰੇ ਰੋਜ਼ੇ ਤੋਂ ਜਾਣਾ ਅੱਜ ਤਰ ਕੇ, ਜਾਣਾ ਅੱਜ ਤਰ ਕੇ।
ਬਾਬਾ ਤੇਰੇ ਰੋਜ਼ੇ ਤੋਂ ਜਾਣਾ ਅੱਜ ਤਰ ਕੇ, ਜਾਣਾ ਅੱਜ ਤਰ ਕੇ।
ਬਾਬਾ ਤੇਰੇ ਰੋਜ਼ੇ ਤੋਂ ਜਾਣਾ ਅੱਜ ਤਰ ਕੇ, ਜਾਣਾ
ਇਹੋ ਜਿਹਾ ਕੰਮ ਕਰਿਆ ਤਾਂ ਵੀ ਦੁਨੀਆ ਤੋਂ ਜਾਵੇ ਇਹ, ਇਹੋ ਜਿਹੀ ਦੀ ਜੜ ਨੂੰ ਹੱਥ ਪਾਇਆ ਤਾਂ ਔਰ ਹੋ ਵੀ ਗਿਆ ਉਹ ਇੱਕ ਲੇਖੇ ਤਾਂ ਸਭ ਕੁਝ ਹੋ ਲਿਆ। ਹੁਣ ਤੈਨੂੰ ਕਿਆ ਦਸੀਏ, ਪਰ ਕੁਛ ਨਹੀਂ ਹੁੰਦਾ, ਇੱਥੇ ਆ ਕੇ ਬਾਲ ਨਹੀਂ ਵਿੰਗਾ ਹੁੰਦਾ, ਤੈਨੂੰ ਲਾ ਕੇ ਦਿਖਾਵਾਂਗੇ ਕਰਕੇ ਨਾ ਜਦ।
ਹੋ ਜਾਣਾ ਅੱਜ ਤਰ ਕੇ, ਜਾਣਾ ਅੱਜ ਤਰ ਕੇ। ਬਾਬਾ ਤੇਰੇ ਰੋਜ਼ੇ ਤੋਂ ਜਾਣਾ ਅੱਜ ਤਰ ਕੇ, ਜਾਣਾ ਅੱਜ ਤਰ ਕੇ। ਬਾਬਾ
ਤੇਰੇ ਰੋਜ਼ੇ ਤੋਂ ਜਾਣਾ ਅੱਜ ਤਰ ਕੇ, ਜਾਣਾ ਅੱਜ ਤਰ ਕੇ। ਬਾਬਾ ਤੇਰੇ ਰੋਜ਼ੇ ਤੋਂ ਜਾਣਾ ਅੱਜ ਤਰ ਕੇ, ਜਾਣਾ ਅੱਜ ਤਰ ਕੇ।
ਕੱਪੜੇ ਝਾੜ ਦੇ, ਉਧਰ ਨੂੰ ਮੂੰਹ ਕਰਕੇ ਕੱਪੜੇ ਝਾੜ। ਕੋਈ ਨਹੀਂ, ਆ ਜਾ ਪੁੱਤ, ਕੁਛ ਨਹੀਂ ਹੁੰਦਾ। ਇੱਕ ਤਾਂ ਜਲ, ਇੱਕ ਤੂੰ ਕਬੂਤਰ ਤੇ ਲੈ ਕੇ ਬਾਬੇ ਭੈਰੋਂ ਦੇ ਕੋਲੋਂ ਸੱਤ ਵਾਰ ਉੱਪਰ ਨੂੰ ਛੁਆ ਕੇ ਟਿੱਕੇ ਨੂੰ ਭਰ ਜਲ ਤਿੰਨੇ ਟਾਈਮ ਛਕਾਉਣਾ ਹੈ। ਅੱਜ ਕੁਛ ਕੱਲ੍ਹ ਕੁਛ ਹੁੰਦਾ ਹੁੰਦਾ ਠੀਕ ਹੋ ਜਾਊਗਾ। ਠੀਕ ਫਕਰੋ ਤਾਂ ਹੀ ਤੁਹਾਨੂੰ ਕਿਹਾ ਢਾਲ ਕਿਹੜੀ ਗੱਲ ਤੋਂ ਦਿੱਤਾ, ਉਹਦੇ ਦਿੱਤਾ ਹੈ ਵੀ ਮੱਥਾ ਟੇਕੋ ਭੱਜੋ ਆਪ ਤਾਂ ਅੱਗੇ ਹੋਰ।
ਯਾਰ ਉਹ ਵੀ ਪੀ ਜਾਂਦਾ ਬਾਬਾ ਜੀ। ਇੱਕ ਇਹ ਬਿਮਾਰ ਰਹਿੰਦੇ ਨੇ ਥੋੜ੍ਹਾ ਜਿਹਾ ਢਿੱਲੇ ਮਿੱਸੇ ਰੰਗੀਆਂ ਹੀ ਆ ਜੀ, ਮੇਰੀ ਘਰ ਵਾਲੀ ਜੀ।
ਕਿਹੜਾ ਪਿੰਡ ਹੈ? ਚੱਲ ਵੀ ਰੰਗੀਆਂ।
ਕਿ ਦੁਨੀਆ ਦੀ ਸਪੀਡ 'ਚ ਐਵੇਂ ਖੋ ਜਾਂਗੇ ਪੀਰਾ,
ਦੁਨੀਆ ਦੀ ਸਪੀਡ 'ਚ ਐਵੇਂ ਖੋ ਜਾਂਗੇ ਪੀਰਾ।
ਉਹ ਤੇਰੇ ਬਿਨਾਂ ਅਸੀਂ ਪਾਗਲ ਪਾਗਲ ਹੋ ਜਾਂਗੇ ਪੀਰਾ।
ਤੇਰੇ ਬਿਨਾਂ ਅਸੀਂ ਪਾਗਲ ਪਾਗਲ ਹੋ ਜਾਂਗੇ ਪੀਰਾ।
ਹਾਏ ਦੁਨੀਆ ਦੀ ਸਪੀਡ 'ਚ ਐਵੇਂ ਹੋ ਜਾਂਗੇ ਪੀਰਾ।
ਦੁਨੀਆ ਦੀ ਸਪੀਡ 'ਚ ਐਵੇਂ ਹੋ ਜਾਂਗੇ ਪੀਰਾ।
ਉਹ ਤੇਰੇ ਬਿਨਾਂ ਅਸੀਂ ਪਾਗਲ ਝੱਲੇ ਹੋ ਜਾਂਗੇ ਪੀਰਾ।
ਤੇਰੇ ਬਿਨਾਂ ਅਸੀਂ ਪਾਗਲ ਝੱਲੇ ਹੋ ਜਾਂਗੇ ਪੀਰਾ।
ਜੇ ਮੇਰੇ ਤੋਂ ਦੂਰ ਗਿਆ ਤੂੰ,
ਜੇ ਮੇਰੇ ਤੋਂ ਦੂਰ ਗਿਆ ਤੂੰ,
ਲੈਣੇ ਸੀ ਤੇਰੇ ਵਾਰ ਮੇਰੇ। ਓ ਫਕੀਰਾ, ਓ ਫਕੀਰਾ,
ਇਹ ਤਾਂ ਕਾਫੀ ਦੇਰ ਤੋਂ ਵਿੱਚੇ ਵਿੱਚ ਉਲਝੀ ਆ ਰਹੀ ਹੈ, ਹੁਣ ਨਹੀਂ ਬਿਮਾਰ ਹੋਈ। ਜੇ ਤੁਸੀਂ ਕਹੋ ਇਹਨੂੰ ਸਾਲ ਦੋ ਸਾਲ ਹੋ ਗਏ ਨਾ, ਬਹੁਤ ਦੇਰ ਦੀ ਵਿੱਚੇ ਵਿੱਚ ਹੋਈ ਵੀ ਹੈ ਇਹ।
ਬਹੁਤ ਦੇਰ ਦੀ ਹੈ ਜੀ।
ਚੱਲ ਪੁੱਤ, ਕਿਆ ਇਹ ਜਿਹਾ ਹੋਇਆ ਵਾ ਇਹਨਾਂ ਦੇ ਘਰੇ?
ਓ ਫਕੀਰਾ, ਓ ਮੇਰੇ ਪੀਰਾ, ਮੈਨੂੰ ਲੈ ਜਾ ਤੂੰ ਨਾਲ ਤੇਰੇ।
ਓ ਫਕੀਰਾ, ਓ ਫਕੀਰਾ, ਮੈਨੂੰ ਲੈ ਜਾ ਤੂੰ ਨਾਲ ਤੇਰੇ।
ਤੇਰੇ ਬਿਨਾਂ ਕੌਣ ਪੁੱਛੂਗਾ ਮੈਨੂੰ?
ਘਰ ਦੇ ਵਿੱਚ ਇੱਕ ਮਾਈ ਪੂਰੀ ਹੋਈ ਹੋਈ ਆ, ਉਹ ਕੌਣ ਹੈ?
ਮਾਈ ਜੀ, ਦਾਦੀ ਹੋਈ ਜੀ।
ਉਹ ਫਕਰੋ ਮਾਈ ਸਾਡਾ ਮਤਲਬ ਕੁੜੀ ਦੀ ਗੱਲ ਕਰਦੇ ਹਾਂ ਅਸੀਂ, ਬਜ਼ੁਰਗ ਦੀ ਗੱਲ ਨਹੀਂ ਕਰਦੇ।
ਕੁੜੀ ਦੀ ਜੀ।
ਹਾਂ ਹਾਂ
ਹੈਂ, ਛੋਟੀ ਜਿਹੀ ਕੁੜੀ ਹੈ।
ਹਾਂ, ਕਿਆ ਲੱਗਦੀ ਤੁਹਾਡੀ ਉਹ?
ਛੋਟੀ ਜਿਹੀ ਕੁੜੀ।
ਉਹਦੀ ਉਹ ਗੱਲ ਕਰਦਾ ਪੁੱਤ ਮੈਂ, ਉਹਦੀ ਪਕੜ ਦੇ ਵਿੱਚ ਆ ਇਹ। ਉੱਥੇ ਬੈਠੀ ਪੁੱਤ, ਇਹਨੂੰ ਬਿਮਾਰੀ ਨਹੀਂ ਹੈਗੀ, ਕੋਈ ਦੇਹ ਦਾ ਰੋਗ ਨਹੀਂ ਹੈਗਾ, ਇਹ ਪਕੜ ਵਿੱਚ ਆਈ ਵੀ ਆ ਉਹਦੇ। ਐਵੇਂ ਨਹੀਂ ਬਿਮਾਰੀ ਹੋਇਆ ਕਰਦੀ, ਬੰਦਾ ਸ਼ਾਮ ਢਲ ਗਈ ਤੇ ਬਿਮਾਰ ਹੋ ਗਿਆ, ਦਿਨ ਚੱਲ ਗਿਆ ਤੇ ਠੀਕ ਹੋ ਗਿਆ, ਇਹ ਕੋਈ ਬਿਮਾਰੀ ਨਹੀਂ ਹੁੰਦੀ।
ਹਾਂ ਤੇਰੇ ਬਿਨਾਂ ਕੌਣ ਹੈ ਪੁੱਛੂਗਾ ਮੈਨੂੰ, ਮੇਰੇ ਫਕਰਾਂ ਨੂੰ ਹਾਲ ਮੇਰੇ। ਓ ਫਕੀਰਾ,
ਓ ਫਕੀਰਾ, ਮੈਨੂੰ ਲੈ ਜਾ ਤੂੰ ਨਾਲ ਤੇਰੇ। ਤੇਰੇ ਬਿਨਾਂ ਕੌਣ ਪੁੱਛੂਗਾ।
ਇੱਕ ਨਾਭੀ ਰੰਗ ਦਾ ਸੂਟ, ਚੁੰਨੀ ਤੇ ਥੋੜ੍ਹੀ ਜਿਹੀ ਗੁੜ ਦੀ ਧੂੜ ਦੇ ਚੁਕਾ ਕੇ ਇਹਨਾਂ ਦੇ ਘਰੇ ਰਖਾ ਦੇ, ਉੱਪਰ ਨੂੰ ਚੁਆ ਕੇ ਸੱਤ ਵਾਰ ਇਹ ਚੱਲਦੇ ਨੂੰ ਛਕਣ ਵਾਸਤੇ, ਕਿਸੇ ਚੀਜ਼ ਦੀ ਲੋੜ ਨਹੀਂ। ਆ ਪੁੱਤ ਅੱਗੇ ਕਿੱਥੋਂ ਆਏ ਆ?
ਖੇੜੀ ਸੈਦਾਂ ਜੀ।
ਖੇੜੀ ਖੇੜੀ ਸੈਦਾਂ।
ਸੈਦਾਂ।
ਚੱਲ ਕਿੱਥੇ ਆਵੇ?
ਜੇ ਤੇਰੀ ਯਾਦ ਮੈਨੂੰ ਤੜਫਾਵੇ, ਮੈਨੂੰ ਤੇ ਚੈਨ ਨਾ ਆਵੇ।
ਰਾਤ ਮੈਨੂੰ ਤੜਫਾਵੇ, ਮੈਨੂੰ ਤੇ ਚੈਨ ਨਾ ਆਵੇ।
ਉਹ ਮੇਰੇ ਜਿਸਮ ਚੋਂ ਮੇਰੇ ਪੀਰਾ, ਤੇਰੇ ਨਾਮ ਦੀ ਖੁਸ਼ਬੂ ਆਵੇ।
ਮੇਰੇ ਜਿਸਮ ਤੋਂ ਮੇਰੇ ਪੀਰਾ, ਤੇਰੇ ਨਾਮ ਦੀ ਖੁਸ਼ਬੂ ਆਵੇ।
ਉਹ ਮੈਂ ਚਾਹੇ ਜਾਗਾ, ਮੈਂ ਚਾਹੇ ਸੋਵਾਂ,
ਮੈਂ ਚਾਹੇ ਜਾਗਾ, ਮੈਂ ਚਾਹੇ ਸੋਵਾਂ,
ਉਹ ਤੰਗ ਕਰਦੇ ਨੇ ਖਿਆਲ ਤੇਰੇ ਓ ਫਕੀਰਾ।
ਤੁਹਾਡੇ ਘਰ ਦੇ ਵਿੱਚ ਛੋਟੇ ਤੋਂ ਲੈ ਕੇ ਵੱਡੇ ਤੱਕ ਕੋਈ ਰਾਜੀ ਵੀ ਹੈਗਾ, ਕੋਈ ਠੀਕ ਵੀ ਹੈ?
ਕੋਈ ਨਹੀਂ, ਕੋਈ ਨਹੀਂ।
ਕੋਈ ਇੱਕ ਹੈ ਜਿਹੜਾ ਠੀਕ ਹੋਵੇ ਛੋਟੇ ਤੋਂ ਲੈ ਕੇ ਬੜੇ ਤੱਕ?
ਇੱਕ ਤਾਂ ਜੀ ਉਹਨੂੰ ਪਿਛਲੀ ਵਾਰੀ ਲੈ ਕੇ ਆਇਆ, ਉਹ ਵੀ ਬਿਮਾਰ ਹੋ ਗਿਆ ਸੀ। ਪਿਛਲੀ ਵਾਰ ਲੈ ਕੇ ਆਇਆ
ਪਰ
ਓ ਫਕੀਰਾ, ਓ ਮੇਰੇ ਪੀਰਾ, ਮੈਨੂੰ ਲੈ ਜਾ ਤੂੰ ਨਾਲ ਤੇਰੇ, ਤੇਰੇ ਬਿਨਾਂ ਕੌਣ।
ਪੁੱਛੂਗਾ ਮੈਨੂੰ ਤੇਰੇ ਆਵੇ ਹਾਲ ਮੇਰੇ ਓ ਪੀਰਾ ਓ।
ਪਹਿਲਾਂ ਤਾਂ ਇਹ ਦੱਸੋ ਵੀ ਚਿੱਟੇ ਰੰਗ ਦੇ ਵਸਤਰ ਕਿਹਦੇ ਨਾਮ ਤੇ ਦਿੰਦੇ ਆ?
ਇਸ ਤਰ੍ਹਾਂ ਨਾਲ ਹੋ ਗਿਆ ਜੀ।
ਕੌਣ ਆ ਪਿੱਤਰ ਉਹ? ਕਿਹਨੂੰ ਦਿੰਦੇ ਆ? ਪੰਡਤ ਨੂੰ ਦਿੰਦੇ ਆ, ਕਿਹਨੂੰ ਦਿੰਦੇ ਆ?
ਬਣਾਈ ਜਾਂਦੇ ਆਪਣੇ ਜੀ, ਆਪਣੇ ਬਣਾਈ ਜਾਂਦੇ ਆ ਜੀ, ਜੀਜੇ ਨੂੰ ਜੀ।
ਕਿਹਨੂੰ?
ਹਾਂ ਜੀ।
ਜੀਜੇ ਨੂੰ ਦਿੰਦੇ ਆ। ਚੱਲੀ ਕਰਾਂ ਦੇਖੀਏ। ਸਭ ਤੋਂ ਬੜੀ ਗੱਲ, ਸਭ ਤੋਂ ਬੜੀ ਗਲਤੀ ਤੇ ਇਹੀ ਕਰ ਰਹੇ ਹੋ ਤੁਸੀਂ, ਜਿਹੜੇ ਤੁਸੀਂ ਆਪਣੇ ਜੀਜੇ ਨੂੰ ਵਸਤਰ ਦਿੰਦੇ ਆ। ਕਰੀ ਗਿਆ
ਹੋ ਸ਼ਰਮ ਕਰੋ ਜਿਹੜੇ ਨਿੰਦਿਆ ਕਰਦੇ ਨੇ ਫਕੀਰਾਂ ਦੀ,
ਹਮ ਕਰੋ ਜਿਹੜੇ ਨਿੰਦਿਆ ਕਰਦੇ ਨੇ ਫਕੀਰਾਂ ਦੀ,
ਦਰਸ਼ਨ ਹੋਣੇ ਫਕਰਾਂ ਦੇ ਗੱਲ ਹੈ ਤਕਦੀਰਾਂ ਦੀ।
ਦਰਸ਼ਨ ਹੋਣੇ ਫਕੀਰਾਂ ਦੇ ਗੱਲ ਹੈ ਤਕਦੀਰਾਂ ਦੀ।
ਉਹ ਦਰਸ਼ਨ ਹੋਣੇ ਫਕਰਾਂ ਦੇ ਗੱਲ ਹੈ ਤਕਦੀਰਾਂ ਦੀ।
ਦਰਸ਼ਨ ਹੋਣੇ ਫਕੀਰਾਂ ਦੇ ਗੱਲ ਹੈ ਤਕਦੀਰਾਂ ਦੀ।
ਉਹ ਜਿਹੜੇ ਤੇਰੇ ਮੂੰਹ ਤੇ ਤੇਰੇ ਮੇਰੇ ਤੇ ਮੇਰੇ ਹੁੰਦੇ ਨੇ, ਸੱਚ ਦੱਸਾਂ ਉਹ ਬੰਦੇ ਵਫਾਦਾਰ ਨਹੀਂ ਹੁੰਦੇ। ਹਲਕੇ ਬੰਦੇ ਵਜ਼ਨਦਾਰ ਗੱਲਾਂ ਨਹੀਂ ਚੱਲ ਸਕਦੇ।
ਇਸੇ ਲਈ ਫਕਰਾਂ ਦੇ ਬਹੁਤੇ ਯਾਰ ਨਹੀਂ ਹੁੰਦੇ। ਹਲਕੇ ਬੰਦੇ ਵਜ਼ਨਦਾਰ ਗੱਲਾਂ ਨਹੀਂ ਚੱਲ ਸਕਦੇ। ਇਸੇ ਲਈ ਫਕਰਾਂ ਦੇ ਬਹੁਤੇ ਯਾਰ ਨਹੀਂ ਹੁੰਦੇ।
ਫਕਰਾਂ ਤੇ ਸਾਧਾਂ ਦਾ ਸਭ ਕੁਝ ਹੀ ਰੱਬ ਹੁੰਦਾ।
ਫਕਰਾਂ ਤੇ ਸਾਧਾਂ ਦਾ ਸਭ ਕੁਝ ਹੀ ਅਲੱਗ ਹੁੰਦਾ।
ਇਹ ਦੁਨੀਆਦਾਰੀ ਤੋਂ ਸੰਸਾਰ ਅਲੱਗ ਹੁੰਦਾ।
ਇੱਕ ਤਾਂ ਵੀਹ ਪੱਚੀ ਤੀਹ ਸਾਲ ਹੋ ਗਏ ਘਰ ਦੇ ਵਿੱਚ ਕਰੇ ਨੂੰ, ਬਹੁਤ ਪੁਰਾਣਾ ਕਿਸੇ ਨੇ ਕਰਿਆ ਹੋਇਆ। ਜੇ ਤੁਹਾਡਾ ਇੱਕ ਕੋਈ ਜਿਹਨੂੰ ਪ੍ਰੇਤ ਕਹਿ ਦਿੰਦੇ ਆ, ਜੇ ਇੱਕ ਟਿਕਦਾ ਤਾਂ ਦੂਆ ਉੱਠ ਖੜਦਾ, ਜੇ ਦੂਆ ਟਿਕਦਾ ਤਾਂ ਤੀਆ ਉੱਠ ਖੜਦਾ। ਇੱਕ ਨਹੀਂ ਤਿੰਨ ਚਾਰ ਮਰੇ ਹੋਏ ਆ ਘਰ ਦੇ ਵਿੱਚ, ਆਣਾ ਹੀ ਮੌਤ। ਜਿਹੜੇ ਤੁਸੀਂ ਬਸਤਰ ਦਿੰਦੇ ਆ, ਇਹ ਤੁਸੀਂ ਆਪਣੇ ਦੋਹਤੇ ਨੂੰ ਦੇਣੇ ਆ, ਜਿਹਨੂੰ ਦੋਹਤਵਾਨ ਕਹਿੰਦੇ ਆ, ਉਹਨੂੰ ਦੇਣੇ, ਨਾ ਕਿ ਤੁਸੀਂ ਜੀਜੇ ਨੂੰ ਦੇਈ ਜਾਂਦੇ ਉਹਨੂੰ ਦੇਣੇ ਆ। ਉਹ ਕਿਤੇ ਨਹੀਂ ਲੱਗਦੇ ਤੁਹਾਨੂੰ। ਸਭ ਤੋਂ ਵੱਧ ਇਹੀ, ਜੇ ਇੱਕ ਟਿਕਦਾ ਤਾਂ ਦੂਆ ਉੱਠ ਖੜਦਾ, ਦੂਆ ਉੱਠਦਾ, ਦੂਆ ਉੱਠ ਖੜਦਾ। ਸਭ ਤੋਂ ਵੱਧ ਇਹਨੇ ਤੁਹਾਨੂੰ ਉਲਝਾਇਆ ਹੋਇਆ। ਦੂਆ ਘਰ ਦੇ ਵਿੱਚ ਜਿਹੜਾ ਕਰਿਆ ਹੋਇਆ ਉਹ ਵੀਹ ਤੀਹ ਸਾਲ ਪਹਿਲਾਂ ਦਾ ਕਰਿਆ ਹੋਇਆ, ਹੁਣ ਦਾ ਨਹੀਂ ਕਰਿਆ ਹੋਇਆ। ਵੀਹ ਤੀਹ ਸਾਲ ਹੋ ਗਏ ਤੁਹਾਨੂੰ ਐਵੇਂ ਟੱਕਰਾਂ ਖਾਂਦਿਆਂ ਨੂੰ, ਕਦੇ ਕਿਤੇ ਕਦੇ ਕਿਤੇ। ਤੁਹਾਡੀ ਕਿਸੇ ਨੇ ਅੱਜ ਤੱਕ ਬਾਂਹ ਨਹੀਂ ਫੜੀ, ਨਾ ਤੁਹਾਨੂੰ ਦੱਸਿਆ ਵੀ ਆਹ ਘਰ ਦੇ ਵਿੱਚ ਹੋਇਆ ਹੋਇਆ। ਕਰ ਕੇ ਨਾ ਜਾ
ਫਕਰਾਂ ਤੇ ਸਾਧਾਂ ਦਾ ਸਭ ਕੁਝ ਹੀ ਰੱਬ ਹੁੰਦਾ, ਇਹ ਦੁਨੀਆਦਾਰੀ ਤੋਂ ਸੰਸਾਰ ਅਲੱਗ ਹੁੰਦਾ।
ਆਦੇ ਸਾਧਾਂ ਦਾ ਸਭ ਕੁਝ ਹੀ ਅਲੱਗ ਹੁੰਦਾ,
ਇਹ ਦੁਨੀਆਦਾਰੀ ਤੋਂ ਸੰਸਾਰ ਅਲੱਗ ਹੁੰਦਾ। ਉਹ ਬੇਈਮਾਨ ਤੇ ਚੁਗਲਖੋਰ ਤੋਂ ਬਚ ਕੇ ਰਹੋ ਸੱਜਣੋ, ਇਹ ਬੰਦੇ ਹਰ ਇੱਕ ਦੇ ਵਫਾਦਾਰ ਨਹੀਂ ਹੁੰਦੇ।
ਬਣ ਕੇ ਬੰਦੇ ਵਜ਼ਨਦਾਰ ਗੱਲਾਂ ਨਹੀਂ ਕਰ ਸਕਦੇ, ਇਸੇ ਲਈ ਫਕਰਾਂ ਦੇ ਬਹੁਤੇ।
ਤੈਨੂੰ ਕਰਨੀ ਫਿਰ ਹੁਣ ਇੱਕ ਸਵਾ ਦੋ ਮੀਟਰ ਵਾਸਤਾ, ਇੱਕ ਭਭੂਤ, ਇੱਕ ਸਾਰਿਆਂ ਨੂੰ ਧਾਗੇ ਜਲ ਲੈ ਕੇ। ਹੋਰ ਬੋਲੋ ਪੁੱਤ ਜੇ ਕੋਈ ਪੁੱਛਣਾ ਆ ਪਾਰ,
ਇਹ ਹੋ ਜੀ।
ਫਟਾਫਟ ਬੋਲੋ ਪੁੱਤ।
ਜੋ ਕਿ ਡੈਡੀ ਲੈ ਕੇ ਆਏ ਤੇ ਪਿਛਲੀ ਵਾਰੀ ਵਿਕਾ ਨਹੀਂ ਸਕਿਆ ਜੀ ਉਹ। ਫੋਨ
ਉਹਨੂੰ ਬਸ ਜਲੇ ਦੇਣਾ, ਉਹਨੂੰ ਕੁਛ ਨਹੀਂ ਦੇਣਾ ਹੈਗਾ। ਉਹ ਤੜਫਦਾ, ਹੋਰ ਕੁਛ ਨਹੀਂ ਹੈਗਾ। ਉਹਨੂੰ ਤੋੜ ਲੱਗਦੀ ਉਹਨੂੰ ਜੇ ਲੱਗਦੀ। ਭੱਜੋ ਜਲ ਦਾ ਉਹਨੂੰ ਵੱਧ ਤੋਂ ਵੱਧ। ਹੋਰ ਕਿਸੇ ਨੇ ਗੱਲ ਕਰਨੀ ਆ? ਆਓ ਅੱਗੇ।
ਹਾਂਜੀ ਹਾਂਜੀ ਹਾਂਜੀ।
ਹਾਂ ਫਕਰੋ,
ਖੰਨੇ ਕੋਲ ਕੌੜੀ ਪਿੰਡ ਤੋਂ ਆਏ ਜੀ। ਸਾਂਝੀ ਮੋਟਰ ਲਵਾਈ ਚਾਚੇ ਨਾਲ ਜੀ ਸਤਾਰਾਂ ਦੇ ਵਿੱਚ, ਉਹ ਤੋਂ ਬਾਅਦ ਚੌਂਕ ਦੇ ਵਿੱਚ, ਉਹ ਤੋਂ ਬਾਅਦ ਉਹ ਮਤਲਬ ਮੁੱਕਰ ਕੇ, ਮਤਲਬ ਮਨ ਉਹਨਾਂ ਦਾ ਹੋ ਗਿਆ, ਕਹਿੰਦੇ ਅਸੀਂ ਤੇਰਾ ਹਿੱਸਾ ਹੀ ਰੱਖਣਾ ਨਾ ਬਾਰੀ ਮਿਲ ਜੇ, ਬਾਰੀ ਮਿਲ ਜੇ ਜੀ ਮੇਰੀ, ਮੇਰਾ ਹਿੱਸਾ ਮਿਲ ਜੇ ਮੈਨੂੰ।
ਕਰਨਾ ਕਿਆ ਤੁਹਾਨੂੰ ਉਹ ਦੱਸ ਦਿਓ ਵੀ ਜਿਹੜੀ ਮੋਟਰ ਹੈ ਉਹਦੇ ਵਿੱਚੋਂ ਤੁਹਾਨੂੰ ਥੋੜਾ ਹਿੱਸਾ ਮਿਲ ਜਵੇ, ਪਾਣੀ ਮਿਲ ਜਵੇ।
ਹਾਂ ਹਾਂ ਹਾਂਜੀ ਹਾਂਜੀ, ਪਾਣੀ ਮਿਲ ਜਾਵੇ।
ਜ਼ਮੀਨ ਨੂੰ ਪਾਣੀ ਲੱਗਦਾ
ਹਾਂ, ਨਹੀਂ ਲੱਗਦਾ, ਉਹ ਉਹ ਤੋਂ ਹੀ ਲੱਗਦਾ ਜੀ।
ਉਹ ਹੁਣ ਨਹੀਂ ਲੱਗਦਾ, ਹੁਣ ਲੱਗਣ ਲੱਗ ਜਵੇ।
ਹਾਂ, ਲੱਗਣ ਲੱਗ।
ਕੌੜੀ ਪਿੰਡ ਹੈ, ਚੱਲ ਕਿੱਥੇ ਹੈ ਕੌੜੀ?
ਹਰ ਰਾਤੀ ਚੰਨ ਨਾਲ ਗੱਲਾਂ ਕਰਕੇ ਹੰਝੂ ਭਰ ਭਰ ਰੋਏ।
ਰਾਤੀ ਚੰਨ ਨਾਲ ਗੱਲਾਂ ਕਰਕੇ ਹੰਝੂ ਭਰ ਭਰ ਰੋਏ,
ਰਾਤੀ ਚੰਨ ਨਾਲ ਗੱਲਾਂ ਕਰਕੇ ਹੰਝੂ ਭਰ ਭਰ ਰੋਏ।
ਰਾਤੀ ਚੰਨ ਨਾਲ ਗੱਲਾਂ ਕਰਕੇ ਹੰਝੂ ਭਰ ਭਰ ਰੋਏ।
ਜਿਹੜੀ ਗਲੀ ਮੇਰਾ ਪੀਰ ਵਸੇਂਦਾ,
ਜਿਹੜੀ ਗਲੀ ਮੇਰਾ ਪੀਰ ਵਸੇਂਦਾ,
ਉਸ ਗਲੀ ਵਿੱਚ ਮੋਏ ਓਏ ਅਸੀਂ ਉਸ ਗਲੀ ਵਿੱਚ, ਹੋ ਰਾਤੀ ਚੰਨ ਨਾਲ ਗੱਲਾਂ
ਕਰਕੇ ਹੰਝੂ ਭਰ ਭਰ ਰੋਏ, ਰਾਤੀ ਚੰਨ ਨਾਲ ਗੱਲਾਂ ਕਰਕੇ ਹੰਝੂ ਭਰ ਭਰ ਰੋਏ। ਕਿਹੜੀ ਗਲੀ ਮੇਰਾ ਪੀਰ,
ਤਾਂ ਪੰਗੇ ਖਾਨੇ ਹੋਏ ਆ ਮੋਟਰ ਦੇ, ਤਾਂ ਮੋਟਰ ਦੇ ਤਾਂ ਪੰਗੇ ਖਾਨੇ ਹੋਏ ਵੇ ਆ। ਮਿਲੂਗਾ ਪਾਣੀ ਪੁੱਤਰ, ਮਿਲੂਗਾ, ਰੁਕੋ ਥੋੜਾ ਜਿਹਾ, ਮਿਲੂਗਾ, ਮਿਲ ਜੂ, ਕੁਝ ਨਹੀਂ ਕਰਨਾ ਹੈਗਾ।
ਕੇਸ ਚੱਲਦਾ ਜੀ, ਸਟੇਅ ਲਈ ਜੀ ਆਪਾਂ ਨੇ ਮਤਲਬ।
ਮੈਂ ਤੁਹਾਨੂੰ ਕਹਿੰਦਾ ਮਿਲੂਗਾ। ਹਾਂ ਬਤਾ,
ਪਟਿਆਲੇ।
ਹਾਂ ਬੋਲੋ ਤੁਹਾਡਾ।
ਬਾਬਾ ਜੀ, ਅਸੀਂ ਤਾਂ ਪਹਿਲਾਂ ਵੀ ਆਏ ਹਾਂ ਸ਼ਨੀਵਾਰ ਨੂੰ। ਇਹਦੇ ਮੁੰਡੇ ਦਾ ਝਗੜਾ ਹੀ ਹੋ ਗਿਆ, ਇਹਦਾ ਨਾਮ ਵਿੱਚ ਆ ਰਿਹਾ, ਵਿੱਚ ਪੰਜ ਜਣਿਆਂ ਦਾ ਇਹਦਾ ਨਾਮ।
ਇਹਨਾਂ ਦੀ ਲੜਾਈ ਹੋਈ ਆ ਭਾਈ ਦੀ।
ਉਹ ਤਾਂ ਉਹਨੂੰ ਬੱਚੇ ਨੂੰ ਅੱਗੇ ਕਰੋ ਤੁਸੀਂ, ਪਿੱਛੇ ਕਰੋ। ਕਿਆ ਕਹਿੰਦੇ ਝਗੜਾ ਹੋ ਗਿਆ ਇਹਦਾ?
ਹਾਂਜੀ,
ਹਾਂਜੀ।
ਲੜਾਈ ਹੋ ਗਈ ਬਾਬਾ ਜੀ
ਪਿਛਲੇ ਸ਼ਨੀਵਾਰ ਦੀ ਗੱਲ।
ਹਾਂ
ਉਹਦੇ ਵਿੱਚ ਇਹਦਾ ਨਾਂ ਆ ਗਿਆ ਜੀ ਲੜਾਈ ਦੇ ਵਿੱਚ।
ਹਾਂ,
ਮੈਂ ਲੈ ਕੇ ਵੀ ਆ ਰਹੀ ਸੀ ਸ਼ਨੀਵਾਰ ਨੂੰ,
ਇਹ ਕਹਿੰਦੇ ਵਿੱਚ ਹੋ
ਇਹ ਆਇਆ
ਇਹ ਆਇਆ।
ਗਏ ਜੀ।
ਨਹੀਂ ਇਹ ਕਿਆ ਕਹਿੰਦੇ ਵੀ ਝਗੜੇ ਵਿੱਚ ਹੈ ਨਹੀਂ ਤਾਂ?
ਹੈਗਾ ਸੀ।
ਉਹ ਹੈਗਾ ਸੀਗਾ ਸ- ਵੀ ਉਹਨਾਂ ਨੇ ਨਾਮ ਕਰ ਵੀ ਇਹ ਵੀ ਨਾਲ ਹੀ ਸੀਗਾ, ਉਹਨਾਂ ਨੇ ਪਾਇਆ ਗਾ।
ਮੈਂ ਕਿਹਾ ਜੇ ਨਹੀਂ ਹੈਗਾ ਤਾਂ ਦੱਸ ਦੋ, ਦੇਖ ਲੈਂਦੇ ਹਾਂ ਕਿੱਥੇ ਆ।
ਨਾ।
ਕਰਕੇ ਨਾ ਜਾ।
ਹਾਂ ਗੱਲ ਕਿਸੇ ਦੀ ਵਿਛੜੀ ਜੋੜੀ ਜਦ ਮੈਂ ਮਿਲਦੀ ਵੇਖੀ।
ਕੱਲ ਕਿਸੇ ਦੀ ਵਿਛੜੀ ਜੋੜੀ ਜਦ ਮੈਂ ਮਿਲਦੀ ਵੇਖੀ।
ਓ ਗੱਲ ਕਿਸੇ ਦੀ ਵਿਛੜੀ ਜੋੜੀ ਜਦ ਮੈਂ ਮਿਲਦੀ ਵੇਖੀ।
ਕੱਲ ਕਿਸੇ ਦੀ ਵਿਛੜੀ ਜੋੜੀ ਜਦ ਮੈਂ ਮਿਲਦੀ ਵੇਖੀ।
ਓਏ ਮੈਂ ਵੀ ਗਲੇ ਗਲੇ ਲੱਗ ਕੇ ਰੋਲਾਂ,
ਮੈਂ ਵੀ ਗਲੀ ਲੱਗ ਲੱਗ ਕੇ ਰੋਲਾਂ,
ਓ ਮੈਂ ਵੀ ਗਲੇ ਲੱਗ ਲੱਗ ਕੇ ਰੋਲਾਂ, ਸਾਡਾ ਵੀ ਕੋਈ ਹੋਏ,
ਮੈਂ ਵੀ ਗਲੇ ਲੱਗ ਲੱਗ ਕੇ ਰੋਲਾਂ, ਸਾਡਾ ਵੀ ਕੋਈ ਹੋਏ।
ਵੀ ਕੋਈ ਹੋਏ। ਕਿਹੜੀ ਗਲੀ ਮੇਰਾ ਪੀਰ ਵਸੇਦਾ,
ਕਿਹੜੀ ਗਲੀ ਮੇਰਾ ਪੀਰ ਵਸੇਦਾ,
ਓਏ ਅਸੀਂ ਉਸ ਗਲੀ ਵਿੱਚ ਮੋਏ। ਰਾਤੀ ਚੰਨ ਨਾਲ ਗੱਲਾਂ ਕਰਕੇ ਹੰਝੂ ਭਰ
ਹੰਝੂ ਭਰ ਭਰ ਰੋਏ, ਰਾਤੀ ਚੰਨ ਨਾਲ ਗੱਲਾਂ ਕਰਕੇ ਹੰਝੂ ਭਰ ਭਰ ਰੋਏ।
ਓ ਬਾਹਰੋਂ ਨਬਜ਼ਾਂ ਫੜ ਫੜ ਸਾਡੇ ਰੋਗ ਨਜ਼ਰ ਨਹੀਂ ਆਉਣੇ।
ਉਹ ਤਾਂ ਨੌ ਚੜ ਗਿਆ, ਉਹ ਤਾਂ ਨੌ ਤਾਂ ਚੜ ਗਿਆ ਉੱਥੇ ਲੜਾਈ 'ਚ। ਕਿਆ ਕਰੀਏ ਬੋਲੋ,
ਬਾਬਾ ਜੀ, ਤੁਸੀਂ ਕਢਾ।
ਕਰਿਓ ਜੱਸ।
ਹੋ ਬਾਹਰੋਂ ਨਬਜ਼ਾਂ ਫੜ ਫੜ ਸਾਡੇ ਰੋਗ ਨਜ਼ਰ ਨਹੀਂ ਆਉਣੇ।
ਬਾਹਰੋਂ ਨਬਜ਼ਾਂ ਫੜ ਫੜ ਸਾਡੇ ਰੋਗ ਨਜ਼ਰ ਨਹੀਂ ਆਉਣੇ।
ਓ ਬਾਹਰੋਂ ਨਬਜ਼ਾਂ ਫੜ ਫੜ ਸਾਡੇ ਰੋਗ ਨਜ਼ਰ ਨਹੀਂ ਆਉਣੇ। ਹਾਏ
ਬਾਹਰੋਂ ਨਬਜ਼ਾਂ ਫੜ ਫੜ ਸਾਡੇ ਰੋਗ ਦਿਲ ਨਹੀਂ ਆਉਣੇ।
ਜਦ ਭੱਜੋ ਰਹਿਮਤ ਹੋ ਜੂਗੀ ਤੇ।
ਬਾਬਾ ਜੀ, ਮੈਂ ਬੰਬੇ 'ਚ ਰਹਿੰਦੀ ਹਾਂ ਜੀ, ਕੰਮ ਕਰਦੀ, ਮੇਰਾ ਕੰਮ ਕਾਰ ਨਹੀਂ ਚੱਲ ਰਿਹਾ, ਦੋ ਸਾਲ ਹੋ ਗਏ।
ਬੰਬੇ?
ਹਾਂਜੀ, ਮੈਂ ਰਹਿੰਦੀ।
ਬੰਬੇ ਰਹਿਣਾ ਤੂੰ, ਬੰਬੇ ਆਇਆ।
ਹਾਂ, ਕਾਸ਼ ਕਿਤੇ ਕੋਈ ਭੀੜ ਦਿਲੇ ਦੀ, ਕਾਸ਼ ਕਿਤੇ ਕੋਈ ਭੀੜ ਦਿਲੇ ਦੀ ਅੰਦਰ ਭਰ ਕੇ ਢੋਏ। ਕਾਸ਼ ਕਿਤੇ ਕੋਈ ਭੀੜ ਦਿਲੇ ਦੀ ਅੰਦਰ ਭਰ ਕੇ ਢੋਏ।
ਪੁੱਤ ਅਸੀਂ ਜਾਣਾ ਉੱਥੇ ਬੰਬੇ ਦੇ ਵਿੱਚ, ਕਿੱਥੇ ਰਹਿਣਾ ਤੂੰ?
ਮੈਂ ਪਨਵੇਲ ਰਹਿੰਦੀ ਹਾਂ।
ਕਿੱਥੇ?
ਪਨਵੇਲ ਕਰਨ ਜਾੜੇ।
ਕਰਨ ਚੱਲ।
ਕਰਨ ਜਾੜੇ।
ਕਾਸ਼ ਕਿਤੇ ਕੋਈ ਭੀੜ ਦਿਲੇ ਦੀ ਅੰਦਰ ਵੜ ਕੇ ਢੋਏ। ਕਾਸ਼ ਕਿਤੇ ਕੋਈ ਭੀੜ ਦਿਲੇ ਦੀ ਅੰਦਰ ਵੜ ਕੇ ਢੋਏ।
ਕਿਹੜੀ ਗਲੀ ਮੇਰਾ ਪੀਰ ਵਸੇਂਦਾ, ਕਿਹੜੀ ਗਲੀ ਮੇਰਾ ਪੀਰ ਵਸੇਂਦਾ।
ਓਏ ਅਸੀਂ ਉਸ ਗਲੀ ਵਿੱਚ ਮੋਏ, ਰਾਤੀ ਚੰਨ ਨਾਲ ਗੱਲਾਂ ਕਰਕੇ
ਹੰਝੂ ਭਰ ਭਰ ਰੋਏ।
ਰਾਤੀ ਚੰਨ ਨਾਲ ਗੱਲਾਂ ਕਰਕੇ।
ਇੱਕ ਨਾਰੀਅਲ ਦਾ ਢਾਲਾ ਦੇ ਦੇ ਪੁੱਤ, ਤੇਰਾ ਕੰਮ ਬੰਨਿਆ ਹੋਇਆ ਉੱਥੇ ਹੀ ਕਿਸੇ ਨੇ ਬੰਨਿਆ ਨਾਲ ਦੇ ਨੇ।
ਮੇਰੀ ਤਬੀਅਤ ਵੀ ਖਰਾਬ ਰਹਿੰਦੀ ਹੈ।
ਉਹਦੇ ਕਰਕੇ ਹੀ ਆ ਪੁੱਤੇ ਸਾਰਾ ਕੁਝ। ਆ ਜਾ ਕੇ ਇੱਕ ਮੱਥਾ ਟੇਕਦੇ ਜਾਂ ਭੱਜ, ਕੁਝ ਵੀ ਨਹੀਂ ਕਰਨਾ। ਹੋ ਪਿੱਛੇ ਆ ਬੱਚੇ ਹੋ ਗਏ।